ਮੇਰੇ ਕਿਸੇ ਟੀਚਰ ਨੇ ਇਹ ਸਮਝਾਇਆ ਵੀ ਸਰਬਜੀਤ, ਪੜ੍ਹਨ ਦੇ ਨਾਲ ਜੇ ਕਿਸੇ ਨੂੰ ਪੜ੍ਹਾਏਂਗਾ ਤਾਂ ਜ਼ਿਆਦਾ ਮਤਲਬ ਵਧੀਆ ਜਿਹੜੇ ਤੇਰੇ ਕਲੀਅਰ ਹੋਣਗੇ ਸਬਜੈਕਟ, ਵਧੀਆ ਕਲੀਅਰ ਹੋ ਜਾਊਗਾ ਅਤੇ ਤੈਨੂੰ ਨੌਲੇਜ ਵਧੂਗੀ। ਤਾਂ ਅਸੀਂ ਮੁਹੱਲੇ ਦੇ ਵਿੱਚ ਆਪਦੇ ਇੱਕ ਛੋਟੀ ਜਿਹੀ ਦੁਕਾਨ ਲਈ ਸੀ, ਉੱਥੇ ਫਰੀ ਦੇ ਵਿੱਚ ਅਸੀਂ ਪੜ੍ਹਾਉਂਦੇ ਹੁੰਦੇ ਸੀ।
ਇਹ ਵਧੀਆ ਕੰਟਰੀਬਿਊਟ ਕਰ ਰਹੇ ਨੇ ਸੁਸਾਇਟੀ ਲਈ। ਸੋ that's why ਮੈਂ ਵੀ ਸੋਚਿਆ ਕਿ ਮੇਰਾ ਵੀ ਥੋੜ੍ਹਾ ਜਿਹਾ ਕੰਟਰੀਬਿਊਸ਼ਨ ਹੋਵੇ ਇਸ ਵਿੱਚ, and I'm feeling very glad.
ਤਾਂ ਸਾਡਾ ਮਨ ਇਹ ਸੀ ਵੀ ਇਹ ਰੱਦੀ 'ਚ ਕਿਤਾਬਾਂ ਨਾ ਵੇਚੀਏ, ਕਿਉਂਕਿ ਕਿਤਾਬਾਂ ਦੀ ਕੀਮਤ ਬੜੀ ਜ਼ਿਆਦਾ ਸੀ ਅਤੇ ਕਿਤਾਬਾਂ ਬਹੁਤ ਵਧੀਆ ਸੀ ਉਹ। ਜਦੋਂ ਉਹ ਕਿਤਾਬਾਂ ਅਸੀਂ ਵੇਚਣੀਆਂ ਸ਼ੁਰੂ ਨਹੀਂ ਕੀਤੀਆਂ ਤਾਂ ਆਪਦੇ ਕੋਲ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਤਾਂ ਅਸੀਂ ਉਹ ਫੇਸਬੁੱਕ 'ਤੇ ਪਾਉਣੀਆਂ ਸ਼ੁਰੂ ਕਰਤੀਆਂ ਵੀ ਜੇ ਕਿਸੇ ਨੇ ਕੋਈ ਕਿਤਾਬ ਲੈਣੀ ਹੈ ਭਾਈ, ਆਹ ਸਾਡੇ ਇੱਥੇ ਥਾਂ 'ਤੇ ਪਈ ਹੈ, ਤੁਸੀਂ ਆ ਕੇ ਲੈ ਕੇ ਜਾ ਸਕਦੇ ਆ। ਸਾਡੇ ਅੰਕਲ ਜਿਹੜੇ ਹੈਗੇ ਜੀ ਬਖਤਾਵਰ ਸਿੰਘ ਜੀ ਆ, ਤਾਂ ਉਹ ਫਰੀ ਸੀ, ਜਗ੍ਹਾ ਵੀ ਉਹਨਾਂ ਦੀ ਸੀ ਅਤੇ ਉਹਨਾਂ ਨਾਲ ਗੱਲ ਹੋਈ ਸੀ। ਅੰਕਲ ਜੀ ਕਹਿੰਦੇ ਵੀ ਕਿਤਾਬਾਂ ਹੀ ਆਪਾਂ ਇੱਥੇ ਰੱਖ ਲੈਂਦੇ ਯਾਰ, ਨਾਲੇ ਤਾਂ ਮੈਂ ਪੜ੍ਹ ਲਿਆ ਕਰੂੰਗਾ, ਚਲੋ ਫਰੀ ਹੁੰਦਾ, ਕੁਛ ਬੱਚਿਆਂ ਨੂੰ ਜੇ ਦੇਣੀਆਂ ਹੁੰਦੀਆਂ ਤਾਂ ਮੈਂ ਉਹ ਸੇਵਾ ਵੀ ਨਿਭਾ ਲੂੰਗਾ। ਅਤੇ ਦੇਖੋ, ਸਾਡੀ ਤਾਂ ਕੋਸ਼ਿਸ਼ ਹੁੰਦੀ ਵੀ ਕੇਜੀ ਤੋਂ, ਕੇਜੀ ਨਰਸਰੀ ਤੋਂ ਸ਼ੁਰੂ ਹੋ ਕੇ ਜਿੰਨੀਆਂ ਵੀ ਤੁਹਾਡੇ ਘਰੇ ਕੋਈ ਮਤਲਬ ਸੇਧ ਦੇਣ ਵਾਲੀ ਕਿਤਾਬ ਪਈ ਆ, ਤਾਂ ਉਹ ਸਾਡੇ ਤੱਕ ਮਤਲਬ ਤੁਸੀਂ ਪਹੁੰਚਾ ਸਕਦੇ ਆ। ਤਾਂ ਉਹ ਕਾਪੀ ਦੇ ਨਾਲ ਅਸੀਂ ਇੱਕ ਹੋਰ ਚੀਜ਼ ਕਰਤੀ ਵੀ ਜੇ ਤੁਹਾਡੇ ਕੋਲ ਚਾਰ ਭਰੀਆਂ ਕਾਪੀਆਂ ਤਾਂ ਅਗਲੀ ਕਾਪੀ ਸਾਡੇ ਤੋਂ ਖਾਲੀ ਫਰੀ ਦੇ ਵਿੱਚ ਲੈ ਜਾਓ, ਠੀਕ ਆ। ਉਹਦੇ ਨਾਲ ਬੱਚਿਆਂ ਨੂੰ ਇਹ ਹੋ ਗਿਆ ਵੀ ਹਾਂ ਯਾਰ, ਸਾਡਾ ਹੋਰ ਵੀ ਬੈਨੀਫਿਟ ਆ।
ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ, ਜਿਸ ਨੇ ਇੱਕ ਨਿਵੇਕਲੀ ਤੇ ਵੱਖਰੀ ਪਹਿਲ ਕਦਮੀ ਕਰਦਿਆਂ ਹੋਇਆਂ ਬੁੱਕ ਬੈਂਕ ਚਲਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਉਸ ਬੁੱਕ ਬੈਂਕ ਦੀਆਂ, ਜਿੱਥੇ ਕਿ ਹਰ ਤਰ੍ਹਾਂ ਦੀ ਕਿਤਾਬ ਕਾਪੀਆਂ ਮਿਲ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬੈਂਕਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੈਸਿਆਂ ਦਾ ਲੈਣ ਦੇਣ ਕੀਤਾ ਜਾਂਦਾ, ਤਾਂ ਉਸੇ ਤਰ੍ਹਾਂ ਹੀ ਇਸ ਬੈਂਕ ਦੇ ਵਿੱਚ ਕਿਤਾਬਾਂ ਕਾਪੀਆਂ ਦਾ ਲੈਣ ਦੇਣ ਕੀਤਾ ਜਾਂਦਾ। ਤਾਂ ਉਹਨਾਂ ਬੱਚਿਆਂ ਨੂੰ ਇਹ ਕਾਪੀਆਂ ਕਿਤਾਬਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ ਜੋ ਖਰੀਦਣ ਦੇ ਵਿੱਚ ਅਸਮਰੱਥ ਹੁੰਦੇ ਨੇ। ਤਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਨੇ ਇਹ ਨੌਜਵਾਨ ਨੇ ਉਪਰਾਲਾ ਕੀਤਾ। ਤਾਂ ਵੀਰ ਜੀ, ਪਹਿਲਾਂ ਤਾਂ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਸ਼ੁਰੂਆਤ ਹੋਈ ਔਰ ਕਿਵੇਂ ਇਹ ਸੋਚਿਆ ਵੀ ਇਸ ਤਰ੍ਹਾਂ ਦੇ ਨਾਲ ਵੀ ਬੁੱਕ ਬੈਂਕ ਜੋ ਚਲਾਇਆ ਜਾਵੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਮੈਂ ਜਦੋਂ ਪੜ੍ਹਦਾ ਹੁੰਦਾ ਸੀ, ਪੜ੍ਹਨ ਤੋਂ ਬਾਅਦ ਇੱਕ ਬੀਐਡ ਦਾ ਐਗਜ਼ਾਮ ਦਿੱਤਾ। ਉਹ ਤੋਂ ਬਾਅਦ ਮੇਰੇ ਦਿਮਾਗ 'ਚ ਇਹ ਸੀ ਵੀ ਇੱਕ ਪੀਟੈਟ ਦਾ ਐਗਜ਼ਾਮ ਉਹ ਕਰੈਕ ਕਰਨਾ ਮੈਂ।
ਤਾਂ ਜਦੋਂ ਪੀਟੈਟ ਦਾ ਐਗਜ਼ਾਮ ਕਰੈਕ ਕਰਨਾ ਸੀ ਤਾਂ ਮੈਨੂੰ ਇਹ ਲੱਗਿਆ ਵੀ ਯਾਰ ਪੜ੍ਹਿਆ ਕਰੀਏ, ਅਤੇ ਮੇਰੇ ਕਿਸੇ ਟੀਚਰ ਨੇ ਇਹ ਸਮਝਾਇਆ ਵੀ ਸਰਬਜੀਤ, ਪੜ੍ਹਨ ਦੇ ਨਾਲ ਜੇ ਕਿਸੇ ਨੂੰ ਪੜ੍ਹਾਏਂਗਾ ਤਾਂ ਜ਼ਿਆਦਾ ਮਤਲਬ ਵਧੀਆ ਜਿਹੜੇ ਤੇਰੇ ਕਲੀਅਰ ਹੋਣਗੇ ਸਬਜੈਕਟ, ਵਧੀਆ ਕਲੀਅਰ ਹੋ ਜਾਊਗਾ ਅਤੇ ਤੈਨੂੰ ਨੌਲੇਜ ਵਧੂਗੀ। ਤਾਂ ਅਸੀਂ ਮੁਹੱਲੇ ਦੇ ਵਿੱਚ ਆਪਦੇ ਇੱਕ ਛੋਟੀ ਜਿਹੀ ਦੁਕਾਨ ਲਈ ਸੀ, ਉੱਥੇ ਫਰੀ ਦੇ ਵਿੱਚ ਅਸੀਂ ਪੜ੍ਹਾਉਂਦੇ ਹੁੰਦੇ ਸੀ। ਤਾਂ ਉਹ ਜਦੋਂ ਪੜ੍ਹਾਉਂਦੇ ਹੁੰਦੇ ਸੀ, ਉਸ ਦੁਕਾਨ ਦਾ ਜਿਹੜਾ ਖਰਚਾ ਸੀ, ਕਿਰਾਇਆ ਸੀ ਜਾਂ ਬੱਚਿਆਂ ਨੂੰ ਪੈਨ ਪੈਨਸਲਾਂ ਦਵਾਉਣੀਆਂ ਹੁੰਦੀਆਂ ਸੀ, ਤਾਂ ਅਸੀਂ ਮਤਲਬ ਰੱਦੀ ਇਕੱਠੀ ਕਰਦੇ ਹੁੰਦੇ ਸੀ ਮੁਹੱਲੇ ਦੇ ਵਿੱਚ। ਉਹ ਰੱਦੀ ਨੂੰ ਵੇਚ ਕੇ ਜਿਹੜਾ ਪੈਸਾ ਆਉਂਦਾ ਸੀ, ਉਹ ਬੱਚਿਆਂ ਦੀ ਐਜੂਕੇਸ਼ਨ 'ਤੇ ਅਸੀਂ ਖਰਚ ਕਰਦੇ ਸੀ। ਹੌਲੀ ਹੌਲੀ ਮਤਲਬ ਸ਼ਹਿਰ ਨਿਵਾਸੀਆਂ ਨੇ ਵੇਖਿਆ ਵੀ ਇਹ ਰੱਦੀ ਦੇ ਨਾਲ ਘਰ ਪਈਆਂ ਕਿਤਾਬਾਂ ਵੀ ਸਾਨੂੰ ਡੋਨੇਟ ਕਰਨੀਆਂ ਸ਼ੁਰੂ ਕਰਤੀਆਂ। ਤਾਂ ਸਾਡਾ ਮਨ ਇਹ ਸੀ ਵੀ ਇਹ ਰੱਦੀ 'ਚ ਕਿਤਾਬਾਂ ਨਾ ਵੇਚੀਏ, ਕਿਉਂਕਿ ਕਿਤਾਬਾਂ ਦੀ ਕੀਮਤ ਬੜੀ ਜ਼ਿਆਦਾ ਸੀ ਅਤੇ ਕਿਤਾਬਾਂ ਬਹੁਤ ਵਧੀਆ ਸੀ ਉਹ। ਜਦੋਂ ਉਹ ਕਿਤਾਬਾਂ ਅਸੀਂ ਵੇਚਣੀਆਂ ਸ਼ੁਰੂ ਨਹੀਂ ਕੀਤੀਆਂ ਤਾਂ ਆਪਦੇ ਕੋਲ ਰੱਖਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਹੌਲੀ ਹੌਲੀ ਇੱਕ ਬੁੱਕ ਬੈਂਕ ਦੀ ਸਥਾਪਨਾ ਜਿਵੇਂ ਹੋਣੀ ਸ਼ੁਰੂ ਹੋ ਗਈ। ਤਾਂ ਅਸੀਂ ਉਹ ਫੇਸਬੁੱਕ 'ਤੇ ਪਾਉਣੇ ਸ਼ੁਰੂ ਕਰਤੇ ਵੀ ਜੇ ਕਿਸੇ ਨੇ ਕੋਈ ਕਿਤਾਬ ਲੈਣੀ ਹੈ ਭਾਈ, ਆਹ ਸਾਡੇ ਇੱਥੇ ਥਾਂ 'ਤੇ ਪਈ ਹੈ, ਤੁਸੀਂ ਆ ਕੇ ਲੈ ਕੇ ਜਾ ਸਕਦੇ ਆ। ਤਾਂ ਹੌਲੀ ਹੌਲੀ ਵਿਦਿਆਰਥੀ ਜਿਵੇਂ ਆਪਦੀਆਂ ਕਿਤਾਬਾਂ ਘਰ ਪਈਆਂ ਹੁੰਦੀਆਂ ਸੀ ਇੱਥੇ ਰੱਖ ਜਾਂਦੇ ਸੀ, ਜਿਹੜੀ ਇੱਥੇ ਪਈ ਸੀ ਉਹ ਕਿਤਾਬ ਨਾਲ ਲੈ ਜਾਂਦੇ ਸੀ। ਇਸ ਤਰ੍ਹਾਂ ਮਤਲਬ ਇਸ ਬੁੱਕ ਬੈਂਕ ਦੀ ਜਿਹੜੀ ਸ਼ੁਰੂਆਤ ਹੋ ਗਈ ਸੀ।
ਤੇ ਜਦੋਂ ਸ਼ੁਰੂ ਕੀਤਾ ਸੀ, ਇਹ ਨਾਲ ਸਾਥੀ ਸੀ ਜਾਂ ਇਕੱਲਿਆਂ ਨੇ ਇਹ ਉਪਰਾਲਾ ਕੀਤਾ?
ਦੇਖੋ, ਇਕੱਲੇ ਤਾਂ ਐਡਾ ਵੱਡੀ ਚੀਜ਼ ਕਰਨੀ ਔਖੀ ਹੋ ਜਾਂਦੀ ਹੈ, ਕਿਉਂਕਿ ਤੁਹਾਡੇ ਯਾਰ ਦੋਸਤ ਆ ਜਿਹੜੇ ਮਤਲਬ ਤੁਹਾਡੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਸੀ, ਜਿਵੇਂ ਬਈ ਮੇਰਾ ਛੋਟਾ ਵੀਰ ਅਮਰਤ ਆ, ਮਨਜੀਤ ਆ ਸਾਡੇ ਨਾਲ, ਠੀਕ ਆ, ਗਰਗ ਸਾਹਿਬ ਹੋ ਗਏ ਜਿਹੜੇ ਹੁਣ ਵੀ ਆ, ਮੈਡਮ ਅਮਨ ਸੀ, ਕਾਫੀ ਮਿੱਤਰ ਆ ਜਿਨ੍ਹਾਂ ਦੇ ਮੈਂ ਹੁਣ ਨਾਮ ਵੀ ਮੇਰੇ ਦਿਮਾਗ 'ਚੋਂ ਸਕਿੱਪ ਹੋ ਜਾਣਗੇ ਐਟ ਏ ਟਾਈਮ। ਤਾਂ ਉਹ ਉਹਨਾਂ ਦੀ ਹੱਲਾਸ਼ੇਰੀ ਦੇ ਨਾਲ ਜਿਹੜਾ ਇੱਕ ਬੁੱਕ ਬੈਂਕ ਦੀ ਸਥਾਪਨਾ ਹੋਈ ਸੀ।
ਚਲਾਉਂਦੇ ਕਿਵੇਂ ਹੋ, ਪ੍ਰੋਸੀਜਰ ਕੀ?
ਦੇਖੋ, ਹੁਣ ਤਾਂ ਇਹ ਪਰਮਾਤਮਾ ਦੀ ਬਖਸ਼ਿਸ਼ ਹੋ ਗਈ ਵੀ ਇਹਦਾ ਜਿਵੇਂ ਇੱਕ ਆਟੋ ਮੋਡ ਜਿਹਾ ਹੋ ਗਿਆ, ਜਿਵੇਂ ਪਹਿਲੀ ਵਾਰ ਸਾਈਕਲ ਨਹੀਂ ਚਲਾਉਂਦੇ ਤੁਸੀਂ, ਸਾਈਕਲ ਚਲਾਉਂਦੇ ਚਲਾਉਂਦੇ ਕਦੇ ਬ੍ਰੇਕ ਮਾਰ ਲੈਂਦੇ, ਕਦੇ ਪੈਡਲ ਮਾਰਨਾ ਭੁੱਲ ਕੇ ਡਿੱਗ ਪਏ, ਤਾਂ ਹੁਣ 8-9 ਸਾਲਾਂ 'ਚ ਐਕਸਪੀਰੀਅੰਸ ਜਿਹਾ ਹੋ ਗਿਆ। ਹੁਣ ਇੱਕ ਸੈਟਅਪ ਬਣ ਗਿਆ। ਸਾਡੇ ਅੰਕਲ ਜਿਹੜੇ ਹੈਗੇ ਜੀ ਬਖਤਾਵਰ ਸਿੰਘ ਜੀ ਆ, ਤਾਂ ਉਹ ਫਰੀ ਸੀ, ਜਗ੍ਹਾ ਵੀ ਉਹਨਾਂ ਦੀ ਸੀ ਅਤੇ ਉਹਨਾਂ ਨਾਲ ਗੱਲ ਹੋਈ ਸੀ। ਅੰਕਲ ਜੀ ਕਹਿੰਦੇ ਵੀ ਕਿਤਾਬਾਂ ਹੀ ਆਪਾਂ ਇੱਥੇ ਰੱਖ ਲੈਂਦੇ ਯਾਰ, ਨਾਲੇ ਤਾਂ ਮੈਂ ਪੜ੍ਹ ਲਿਆ ਕਰੂੰਗਾ, ਚਲੋ ਫਰੀ ਹੁੰਦਾ, ਕੁਛ ਬੱਚਿਆਂ ਨੂੰ ਜੇ ਦੇਣੀਆਂ ਹੁੰਦੀਆਂ ਤਾਂ ਮੈਂ ਉਹ ਸੇਵਾ ਵੀ ਨਿਭਾ ਲੂੰਗਾ। ਅਤੇ ਮੋਸਟਲੀ ਅੰਕਲ ਜੀ ਸਾਡੇ ਉਹ ਬੁੱਕ ਬੈਂਕ ਦਾ ਕੰਮ ਦੇਖ ਰਹੇ ਆ। ਉਹ ਸਵੇਰੇ ਜਿਵੇਂ 8 ਕੁ ਵਜੇ ਆ ਜਾਂਦੇ ਆ, 8 ਕੁ ਵਜੇ ਤੋਂ ਲੈ ਕੇ 2-4 ਘੰਟੇ ਲਾਉਂਦੇ ਆ, ਫਿਰ 2-4 ਘੰਟੇ ਰੈਸਟ ਕਰਦੇ, ਫਿਰ 2-4 ਘੰਟੇ ਸ਼ਾਮ ਨੂੰ ਫਿਰ ਟਾਈਮ ਦਿੰਦੇ ਆ।
ਚਲਾ ਕਿਸ ਤਰ੍ਹਾਂ ਦੇ ਰਹੇ ਹੋ, ਜਿਵੇਂ ਕੋਈ ਕਿਤਾਬਾਂ ਦੇਣ ਆਉਂਦਾ ਫ੍ਰੀ ਦੇ ਰਹੇ ਹੋ ਜਾਂ?
ਹਾਂ, ਜਿਵੇਂ ਉਹ ਸ਼ਹਿਰ ਦੇ ਵਿੱਚ ਸਾਰਿਆਂ ਨੂੰ ਪਤਾ ਵੀ ਇੱਥੇ ਬੁੱਕ ਬੈਂਕ ਆ, ਜੇ ਕਿਸੇ ਦੇ ਘਰ ਪਈਆਂ, ਜਿਵੇਂ ਮੋਸਟਲੀ ਬੱਚੇ ਬਾਹਰ ਜਾ ਰਹੇ ਆ ਤਾਂ ਉਹਨਾਂ ਦੇ ਪੇਰੈਂਟਸ ਆ ਕਿਤਾਬਾਂ ਇੱਥੇ ਭੇਜ ਜਾਂਦੇ ਜਾਂ ਫੜਾ ਜਾਂਦੇ ਆ, ਤਾਂ ਉਹ ਸਾਡਾ ਇੱਕ ਡਾਟਾ ਲਿਖਿਆ ਹੁੰਦਾ, ਉਹਦੇ ਵਿੱਚ ਉਹ ਆਪਦਾ ਦੱਸ ਦਿੰਦੇ ਵੀ ਕਿਹੜੀ ਕਲਾਸ ਦੀ ਕਿਤਾਬ ਆ, ਕਿਹੜੇ ਸਕੂਲ ਦੀ ਕਿਤਾਬ ਆ, ਅਤੇ ਉਹ ਇੱਥੇ ਲਿਖ ਜਾਂਦੇ ਆ। ਜੇ ਕਿਸੇ ਨੂੰ ਚਾਹੀਦੀ ਹੈ ਤਾਂ ਉਹ ਆ ਕੇ ਇੱਥੋਂ ਸਰਚ ਕਰਦਾ, ਉਹ ਦੱਸ ਦਿੰਦਾ ਭਾਈ ਮੈਂ ਇਸ ਸਕੂਲ ਦਾ ਬੱਚਾ ਵੀ ਮੈਨੂੰ ਇਸ ਸਕੂਲ ਦੀ ਕਿਤਾਬ ਚਾਹੀਦੀ ਆ, ਠੀਕ ਆ। ਸਾਨੂੰ ਲੱਗਦਾ ਵੀ ਜੇ ਕਿਤਾਬ ਜ਼ਿਆਦਾ ਕੋਸਟਲੀ ਆ ਤਾਂ ਅਸੀਂ ਉਸ ਸਕੂਲ ਦੇ ਕਿਸੇ ਟੀਚਰ ਨਾਲ ਗੱਲ ਕਰ ਲੈਂਦੇ ਵੀ ਇਹ ਲੋੜਵੰਦ ਹੈਗਾ, ਕਿਤੇ ਐਂ ਨਾ ਹੋਵੇ ਵੀ ਅਗਾਂਹ ਜਾ ਕੇ ਵੇਚ ਦੇ। ਅਤੇ ਜਦੋਂ ਸਾਨੂੰ ਕਿਸੇ ਟੀਚਰ ਜਾਂ ਪ੍ਰਿੰਸੀਪਲ ਵੱਲੋਂ ਪਰਮਿਸ਼ਨ ਮਿਲ ਜਾਂਦੀ ਵੀ ਹਾਂ ਬੱਚਾ ਠੀਕ ਹੈ ਭਾਈ, ਤੁਸੀਂ ਇਹਨੂੰ ਕਿਤਾਬ ਦੇ ਦਿਓ, ਤਾਂ ਸਾਡੀ ਰਿਸਪੋਂਸੀਬਿਲਟੀ ਆ ਵਾਪਸ ਕਰਕੇ ਜਾਊਗਾ, ਤਾਂ ਉਹ ਅਸੀਂ ਉਹ ਕਿਤਾਬ ਉਹਨਾਂ ਨੂੰ ਫਰੀ ਕੋਸਟ ਵਿੱਚ ਪ੍ਰੋਵਾਈਡ ਕਰਾ ਦਾਂਗੇ।
ਕਿਹੜੇ ਕਿਹੜੇ ਬੱਚਿਆਂ ਦੇ, ਵਿਦਿਆਰਥੀਆਂ ਦੇ ਜਿਹੜੀਆਂ ਕਿਤਾਬਾਂ ਕਾਪੀਆਂ ਇੱਥੇ ਮਿਲ ਜਾਂਦੀਆਂ?
ਦੇਖੋ, ਸਾਡੀ ਤਾਂ ਕੋਸ਼ਿਸ਼ ਹੁੰਦੀ ਵੀ KG nursery ਤੋਂ ਸ਼ੁਰੂ ਹੋ ਕੇ ਜਿੰਨੀਆਂ ਵੀ ਤੁਹਾਡੇ ਘਰੇ ਕੋਈ ਮਤਲਬ ਸੇਧ ਦੇਣ ਵਾਲੀ ਕਿਤਾਬ ਪਈ ਆ, ਤਾਂ ਉਹ ਸਾਡੇ ਤੱਕ ਮਤਲਬ ਤੁਸੀਂ ਪਹੁੰਚਾ ਸਕਦੇ ਆ। ਤਾਂ ਤਕਰੀਬਨ KG nursery ਤੋਂ ਲੈ ਕੇ ਤਾਂ ਬੜੇ ਅਣਮੁੱਲੀਆਂ ਜਿਹੜੀਆਂ ਮਤਲਬ ਕੋਈ ਯੋਗ ਨੂੰ ਲੈ ਕੇ ਜਾਂ ਕੋਈ ਸਾਡੇ ਅਧਿਆਤਮਿਕ ਨੂੰ ਲੈ ਕੇ ਜਾਂ ਕੋਈ ਨਾਵਲ ਲੈ ਲਓ ਜਾਂ ਕੋਈ ਇੱਦਾਂ ਦੇ ਸਿਧਾਂਤਾਂ ਨੂੰ ਲੈ ਕੇ ਕਿਤਾਬਾਂ ਸਾਡੇ ਇੱਥੇ ਬੁੱਕ ਬੈਂਕ 'ਚ ਵੀ ਪਈਆਂ। ਤਾਂ ਮੋਸਟਲੀ ਹਰੇਕ ਸਕੂਲ ਦੀ ਵੀ ਕਿਤਾਬ ਪਈ ਆ, ਹਰੇਕ ਕਲਾਸ ਦੀ ਵੀ ਕਿਤਾਬ ਪਈ ਆ।
ਕਿੰਨੇ ਸਾਲਾਂ ਤੋਂ ਇਹ ਚਲਾ ਰਹੇ ਹੋ ਤੁਸੀਂ?
ਦੇਖੋ, ਇਹਨੂੰ 7-8 ਸਾਲ ਤਾਂ ਮਤਲਬ ਹੋ ਗਏ ਜੀ। ਮਤਲਬ ਜਦੋਂ ਅਸੀਂ ਆਪ ਸਟੂਡੈਂਟ ਸੀ ਉਸ ਟਾਈਮ 'ਤੇ ਕੰਮ ਸ਼ੁਰੂ ਹੋਇਆ ਅਤੇ ਅੱਜ ਅਸੀਂ ਚਲੋ ਸਾਡੇ ਹੁਣ ਤਾਂ ਬੱਚੇ ਵੀ ਸਕੂਲਾਂ ਦੇ ਵਿੱਚ ਪੜ੍ਹਨ ਲੱਗ ਗਏ।
ਮੁਕਤਸਰ ਹੀ ਆਉਂਦੀਆਂ ਜਾਂ ਹੋਰ ਸ਼ਹਿਰਾਂ ਦੇ ਵਿੱਚੋਂ ਵੀ ਮੰਨ ਲਓ ਦੇ ਜਾਂਦੇ ਨੇ ਕਾਪੀ?
ਕਿਤਾਬ ਨੂੰ ਪਿਆਰ ਕਰਨ ਵਾਲੇ ਤਾਂ ਜਿਹੜੇ ਪੰਜਾਬ ਦੇ ਵਿੱਚ ਥਾਂ ਥਾਂ 'ਤੇ ਬੈਠੇ ਆ, ਕੋਈ ਚੰਡੀਗੜ੍ਹ ਤੱਕ ਵੀ ਸਾਨੂੰ ਬੱਸ ਰਾਹੀਂ ਕਿਸੇ ਨੇ ਪਹੁੰਚਾਈਆਂ ਅਤੇ ਕਈ ਵਾਰੀ ਇੱਦਾਂ ਵੀ ਹੋਇਆ ਵੀ ਕਿਸੇ ਨੇ ਕਾਲ ਕੀਤੀ ਵੀ ਮੇਰੇ ਰਿਸ਼ਤੇਦਾਰ ਮੁਕਤਸਰ 'ਚੋਂ ਟੱਪ ਰਹੇ ਆ ਭਾਈ, ਮੈਂ ਉਹਨਾਂ ਦੀ ਗੱਡੀ 'ਚ ਕਿਤਾਬਾਂ ਰੱਖੀਆਂ ਸੀ, ਤੁਸੀਂ ਵੀ ਉਹਨੂੰ ਲਵਾ ਕੇ ਆਪਦੀ ਮਤਲਬ ਬੁੱਕ ਬੈਂਕ 'ਚ ਰੱਖ ਲਓ, ਕਿਸੇ ਦੇ ਕੰਮ ਆ ਜਾਣ।
ਇਹ ਜਿਹੜੀ ਇੱਦਾਂ ਹੁੰਦਾ ਵੀ ਅਵੇਲੇਬਲ ਨਾ ਹੋਵੇ ਕੋਈ ਕਿਤਾਬ ਤੁਹਾਡੇ ਕੋਲੇ, ਉਹ ਆਪਦੇ ਕੋਲੋਂ ਵੀ ਲੈ ਦਿੰਦੇ ਹੋ ਫਿਰ ਜ਼ਿਆਦਾ ਜ਼ਰੂਰਤਮੰਦ ਹੁੰਦਾ?
ਨਹੀਂ, ਮੋਸਟਲੀ ਤਾਂ ਇਹ ਹੁੰਦੀਆਂ ਵੀ ਕੋਸ਼ਿਸ਼ ਹੁੰਦੀ ਹੈ ਵੀ ਬੱਚਾ ਇੱਥੋਂ ਜੇ ਮਿਲ ਜੇ ਤਾਂ ਚੰਗੀ ਗੱਲ ਆ, ਨਹੀਂ ਤਾਂ ਬੜੇ ਸ਼ਹਿਰ ਨਿਵਾਸੀ ਜਿਹੜੇ ਪਿਆਰ ਕਰਨ ਵਾਲੇ ਹੁੰਦੇ ਆ ਤੁਹਾਡੇ ਸੱਜਣ ਮਿੱਤਰ, ਤਾਂ ਉਹਨਾਂ ਨੂੰ ਪਤਾ ਵੀ ਇਹ ਕੁਛ ਚੰਗਾ ਕਰ ਰਹੇ ਆ, ਤਾਂ ਸਾਨੂੰ ਉਹ ਕਹਿੰਦੇ ਵੀ ਸਹਿਯੋਗ ਦੱਸੋ। ਤਾਂ ਸਾਨੂੰ ਇਹ ਪਤਾ ਹੁੰਦਾ ਵੀ ਕਿਸੇ ਬੱਚੇ ਨੂੰ ਕਿਤਾਬ ਹੁੰਦੀ ਤਾਂ ਅਸੀਂ ਕਹਿ ਦਿੰਦੇ ਭਾਈ ਇੱਥੇ ਆ ਕਿਤਾਬ ਆ, ਬੱਚੇ ਨੂੰ ਚਾਹੀਦੀ ਆ, ਤਾਂ ਵੀ ਇਹਨੂੰ ਕਿਤਾਬ ਦਵਾ ਦੇ, ਤਾਂ ਉਹ ਇਹ ਖੁਸ਼ੀ ਖੁਸ਼ੀ ਇਹ ਮਤਲਬ ਇਹ ਦਵਾ ਕੇ ਵੀ ਮਤਲਬ ਵਧੀਆ ਮਾਣ ਮਹਿਸੂਸ ਕਰਦੇ ਆ। ਤਾਂ ਬਾਕੀ ਇਹ ਹੁੰਦਾ ਵੀ ਕੋਈ ਕਿਤਾਬ ਮੰਨ ਲਓ ਕਿਸੇ ਬੱਚੇ ਨੂੰ ਦਵਾਉਣੀ ਹੈ ਤਾਂ 200-400 ਦੀ, 500 ਦੀ ਹੋਊਗੀ, ਕੋਈ ਇੱਕ ਅੱਧੀ ਕਿਤਾਬ ਚਾਹੀਦੀ ਹੈ, ਤਾਂ ਪਰਮਾਤਮਾ ਨੇ ਇੰਨਾ ਬਲ ਬਖਸ਼ਿਆ ਵੀ ਹੈ ਨਾ, ਮਿਹਰ ਕੀਤੀ ਆ ਵੀ ਕਦੇ ਨਾ ਕਦੇ ਆਪਦੀ ਜੇਬ 'ਚੋਂ ਵੀ ਦਵਾ ਦਿੰਦੇ ਹਾਂ, ਕਦੇ ਨਾ ਕਦੇ ਲੱਗਦਾ ਵੀ ਯਾਰ ਕੁਛ ਵੀ ਇਹਦੇ ਵਿੱਚੋਂ NGO ਦੇ ਵਿੱਚੋਂ ਵੀ ਦਵਾਉਣੀ ਹੈ ਤਾਂ ਅਸੀਂ ਉਹ ਵੀ ਮਤਲਬ ਕਰ ਲੈਂਦੇ ਹਾਂ।
ਇੱਕ ਤੁਸੀਂ ਦੱਸ ਰਹੇ ਸੀਗੇ ਕਿ ਕਾਪੀਆਂ ਦਾ, ਉਹ ਕਿਵੇਂ?
ਅੱਛਾ, ਉਹ ਇੱਕ ਜਦੋਂ ਅਸੀਂ ਸਾਡੇ ਕੋਲ ਰੱਦੀ ਦੇ ਪੈਸੇ ਹੋ ਗਏ 15 ਤੋਂ 20 ਹਜ਼ਾਰ ਰੁਪਈਆ, ਤਾਂ ਸਾਡੇ ਦਿਮਾਗ ਦੇ ਵਿੱਚ ਇਹ ਸੀ ਵੀ ਇਹ ਪੈਸੇ ਨੂੰ ਕਿਸੇ ਤਰੀਕੇ ਨਾਲ ਵਿਦਿਆਰਥੀਆਂ ਦੇ ਵੰਡ ਦਿੱਤੇ ਜਾਵੇ। ਤਾਂ ਅਸੀਂ ਇੱਕ ਕਿਤਾਬਾਂ ਵਾਲੀ ਦੁਕਾਨ 'ਤੇ ਗਏ ਅਤੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਅਸੀਂ ਯਾਰ ਜਵਾਕਾਂ 'ਚ ਕਾਪੀਆਂ ਵੰਡਣੀਆਂ, ਤਾਂ ਉਹਨਾਂ ਨੇ ਕਿਹਾ ਵੀ ਜਿਵੇਂ ਕਹਿੰਦੇ ਵੀ ਅਸੀਂ ਉਹਨਾਂ ਦੇ ਕੋਲ ਕਾਪੀ ਸੀ, ਉਹ ਕਹਿੰਦੇ ਵੀ ਸਾਨੂੰ 7 ਰੁਪਏ ਦੀ ਤਿਆਰ ਹੋ ਕੇ ਆਈ ਹੈ। ਅਸੀਂ ਕਿਹਾ ਕਿਵੇਂ? ਕਹਿੰਦੇ 2 ਰੁਪਏ ਦਾ ਗੱਤਾ ਸੀ, 5 ਰੁਪਏ ਦੇ ਹੀ 40 ਪੇਜ ਲਵਾਏ ਆ, ਤਾਂ 7 ਰੁਪਏ ਦੀ ਬਣੀ ਅਤੇ ਤੁਸੀਂ ਅਸੀਂ 7 ਰੁਪਏ 'ਚ ਦੇ ਦਾਂਗੇ। ਸਾਨੂੰ ਕਾਪੀ ਪਤਲੀ ਲੱਗੀ, ਅਸੀਂ ਕਿਹਾ ਵੀ ਚੱਲ ਅਸੀਂ ਆਪਦੀ ਤਿਆਰ ਕਰਵਾ ਲੈਂਦੇ ਹਾਂ। ਅਸੀਂ ਜਦੋਂ ਕੰਪਨੀ 'ਚ ਉਹ 'ਚ ਫੈਕਟਰੀ 'ਚ ਗਏ ਤਾਂ ਫੈਕਟਰੀ ਵਾਲੇ ਨੂੰ ਵੀ ਇਹ ਪਤਾ ਸੀ ਵੀ ਇਹ ਸੇਵਾ ਕਰਦੇ ਆ, ਤਾਂ ਉਹਨਾਂ ਨੇ 2 ਰੁਪਏ ਦਾ ਗੱਤਾ ਲਾ ਕੇ ਦਿੱਤਾ। ਉਹਨਾਂ ਨੂੰ ਕਿਹਾ ਵੀ ਅਸੀਂ ਪ੍ਰੋਫਿਟ ਤਾਂ ਲੈਣਾ ਨਹੀਂ, ਅਸੀਂ ਜਿਹੜਾ ਬੱਚਿਆਂ ਨੂੰ ਦੇਣੀ ਆ। ਉਹ ਕਹਿੰਦੇ ਵੀ ਤੁਸੀਂ ਫਿਰ 8 ਰੁਪਏ ਦੇ ਪੇਜ ਲਵਾ ਲਓ। 8 ਰੁਪਏ 'ਚ 80 ਪੇਜ ਲਵਾਤੇ ਉਹਨਾਂ। ਹੁਣ ਜਿਹੜੀ ਬਾਜ਼ਾਰ 'ਚ ਕਾਪੀ ਸੀ ਜਿਹਦੀ ਕੀਮਤ 10 ਰੁਪਏ ਸੀ, ਉਹ 'ਚ 40 ਪੇਜ ਸੀ। ਸਾਡੀ ਜਿਹੜੀ 10 ਰੁਪਏ 'ਚ ਕਾਪੀ ਤਿਆਰ ਹੋਈ ਉਹ 'ਚ 80 ਪੇਜ ਸੀ।
ਜਦੋਂ 80 ਪੇਜਾਂ ਵਾਲੀ ਕਾਪੀ ਤਿਆਰ ਹੋਈ ਤਾਂ ਦੁੱਗਣੀ ਮੋਟੀ ਹੋ ਗਈ। ਤਾਂ ਸਾਡੇ ਇੱਕ ਗਰਗ ਸਾਹਿਬ ਆ ਜਿਹੜੇ ਆਪ ਵੀ ਟੀਚਰ ਆ, ਉਹਨਾਂ ਨੇ ਕਿਹਾ ਵੀ ਜੇ ਆਪਾਂ 20,000 ਦੀਆਂ 10-10 ਰੁਪਏ ਵਾਲੀ ਕਾਪੀ ਬਣਾਈ ਤਾਂ 2000 ਕਾਪੀਆਂ ਹੋਣਗੀਆਂ, ਜੇ ਅਸੀਂ ਉਹ ਵੰਡਾਂਗੇ ਕਾਪੀਆਂ ਤਾਂ 2000 ਸਟੂਡੈਂਟਾਂ ਦੇ ਜਾ ਕੇ ਉਹ ਜਿਹੜੀ ਅਮਾਊਂਟ ਮਤਲਬ ਖਤਮ ਹੋ ਜਾਊਗੀ। ਕਿਉਂ ਨਾ ਆਪਾਂ ਜੇ 20 ਰੁਪਏ ਦੀ ਕਾਪੀ ਸੀ ਹੈ ਨਾ, 10 ਰੁਪਏ 'ਚ ਤਿਆਰ ਹੋ ਗਈ, ਤਾਂ ਆਪਾਂ ਉਹ ਇੱਕ ਸਰਕਲ 'ਚ ਘੁਮਾ ਲਈਏ। ਤਾਂ ਅਸੀਂ 10 ਰੁਪਏ ਵਾਲੀ ਕਾਪੀ ਦਾ ਜਿਹੜਾ ਰੇਟ ਅਸੀਂ 10 ਰੁਪਏ ਰੱਖਿਆ, ਉਹ 'ਚ ਪ੍ਰੋਫਿਟ ਨਹੀਂ ਲਿਆ ਅਸੀਂ। ਤਾਂ ਹੌਲੀ ਹੌਲੀ ਜਿਵੇਂ ਉਹ ਬੱਚਿਆਂ ਤੱਕ ਜਾਂਦੀ ਸੀ, ਬੱਚਿਆਂ ਨੂੰ ਪਤਾ ਲੱਗ ਗਿਆ ਵੀ ਯਾਰ 20 ਰੁਪਏ ਵਾਲੀ ਕਾਪੀ ਆ ਜਿਹੜੀ ਸਾਨੂੰ 10 ਕੁ ਰੁਪਇਆਂ 'ਚ ਮਿਲੀ ਜਾਂਦੀ ਆ ਨਾ, ਤਾਂ ਉਹ ਸਾਡੇ ਤੋਂ ਮਤਲਬ ਲੈਣੀ ਸ਼ੁਰੂ ਕਰਤੀ। ਜਿੰਨੇ ਕੁ ਪੈਸੇ ਸਾਨੂੰ ਮੰਨ ਲਓ ਵਾਪਸ ਆ ਜਾਂਦੇ ਸੀ, ਜੇ ਕੋਈ ਬੱਚਾ ਨਹੀਂ ਦੇ ਸਕਦਾ ਸੀ ਤਾਂ ਅਸੀਂ ਕੰਪੈਲ ਨਹੀਂ ਕੀਤਾ ਵੀ ਭਾਈ ਪੈਸੇ ਦੇ ਫਿਰ ਅਸੀਂ ਕਾਪੀ ਦੇਵਾਂਗੇ। ਤਾਂ 20,000 ਤੋਂ 17,000 ਰਹਿ ਗਿਆ, 14,000 ਰਹਿ ਗਿਆ, ਘਟਦੇ ਘਟਦੇ ਜਿੱਥੇ ਵੀ ਲੋੜਵੰਦ ਬੱਚੇ ਤੱਕ ਉਹ ਕਾਪੀਆਂ ਉੱਪੜਨੀਆਂ ਸ਼ੁਰੂ ਹੋ ਗਈਆਂ। ਤਾਂ ਉਹ ਕਾਪੀ ਦੇ ਨਾਲ ਅਸੀਂ ਇੱਕ ਹੋਰ ਚੀਜ਼ ਕਰਤੀ ਵੀ ਜੇ ਤੁਹਾਡੇ ਕੋਲ 4 ਭਰੀਆਂ ਕਾਪੀਆਂ ਤਾਂ ਅਗਲੀ ਕਾਪੀ ਸਾਡੇ ਤੋਂ ਖਾਲੀ ਫ੍ਰੀ ਦੇ ਵਿੱਚ ਲੈ ਜਾਓ, ਠੀਕ ਆ। ਉਹਦੇ ਨਾਲ ਬੱਚਿਆਂ ਨੂੰ ਇਹ ਹੋ ਗਿਆ ਵੀ ਹਾਂ ਯਾਰ ਸਾਡਾ ਹੋਰ ਵੀ ਬੈਨੀਫਿਟ ਆ। ਤਾਂ ਤਕਰੀਬਨ ਉਹ ਕਾਫੀ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਵਧੀਆ ਮਿਲਿਆ ਅਤੇ ਬੱਚੇ ਵੀ ਇਸ NGO ਦੇ ਨਾਲ ਜੁੜੇ ਆ।
ਰਿਸਪੌਂਸ ਵਧੀਆ ਮਿਲਣ ਲੱਗ ਤੇ ਕਿੰਨੇ ਵਜੇ ਇਹ ਖੁੱਲ੍ਹਦੇ ਆ ਬੁੱਕ ਆਪਣੇ ਬੈਂਕ ਤੇ ਕਿੰਨੇ ਵਜੇ ਕਲੋਜ਼?
ਦੇਖੋ, ਇਹ ਸਵੇਰੇ ਜਿਹੜਾ ਮੇਨ ਸ਼ਟਰ ਆ ਅਸੀਂ 8 ਕੁ 8:30 ਵਜੇ ਤੱਕ ਚੱਕ ਦਿੰਦੇ ਹਾਂ, ਠੀਕ ਆ। ਤਾਂ ਉਹ ਸਾਡੇ ਅੰਕਲ ਜੀ ਆ ਜਿਹੜੇ ਆ ਕੇ ਸਵੇਰੇ 8 8:30 ਵਜੇ ਇੱਥੇ ਬੈਠ ਕੇ ਆਪ ਬੁੱਕਸ ਪੜ੍ਹ ਲੈਂਦੇ, ਕੋਈ ਨਿਊਜ਼ ਪੇਪਰ ਪੜ੍ਹ ਲਿਆ, ਪਲੱਸ ਕੋਈ ਬੱਚਾ ਆਉਂਦਾ ਉਹਨੂੰ ਕੋਈ ਕਿਤਾਬ ਆ ਉਹਨੂੰ ਦੱਸ ਦਿੰਦੇ ਵੀ ਇੱਥੇ ਵੀ ਆਹ ਦੇਖ ਲੈ ਕਰਦੇ ਨਾ। ਤਾਂ ਤਕਰੀਬਨ 2-3 ਘੰਟੇ ਉਹ ਵਿੱਚੋਂ ਮਤਲਬ ਕੋਈ ਰੋਟੀ ਪਾਣੀ ਖਾਣ ਜਾਣਾ ਉਹ ਚਲੇ ਜਾਂਦੇ ਆ, ਫਿਰ ਸ਼ਾਮ ਨੂੰ 2-4 ਘੰਟੇ ਹੁੰਦੇ ਆ। ਤਾਂ ਫਿਰ ਵੀ ਕਈ ਵਾਰੀ ਹੁੰਦਾ ਵੀ ਚਲੋ ਅੱਗੇ ਪਿੱਛੇ ਹੁੰਦੇ ਤਾਂ ਬੇਕਰੀ ਦੇ ਨਾਲ ਚਾਬੀ ਪਈ ਹੁੰਦੀ ਆ, ਤਾਂ ਉੱਥੇ ਕੋਈ ਨਾ ਕੋਈ ਮੁਲਾਜ਼ਮ ਆ ਕੇ ਕਿਤਾਬ ਦੇ ਦਿੰਦਾ, ਨਹੀਂ ਤਾਂ ਅਸੀਂ ਵਿਦਿਆਰਥੀ ਨੂੰ ਕਹਿ ਦਿੰਦੇ ਭਾਈ ਤੂੰ ਕਿਤਾਬਾਂ ਦੇਖ ਲੈ, ਜੇ ਤੈਨੂੰ ਕੋਈ ਕਿਤਾਬ ਮਿਲ ਗਈ ਤਾਂ ਉੱਥੇ ਇੱਕ ਜਿਹੜਾ ਰਜਿਸਟਰ ਪਿਆ ਉਹ 'ਚ ਨੋਟ ਕਰਕੇ ਚਲਾ ਜਾਈਂ ਅਤੇ ਸਾਨੂੰ ਦੱਸ ਦੇਈਂ। ਇੱਦਾਂ ਉਹ ਜਿਹੜੀਆਂ ਕਿਤਾਬਾਂ ਅਸੀਂ ਮੁਹੱਈਆ ਕਰਾ ਦਿੰਦੇ ਹਾਂ।
ਤਾਂ ਤੁਸੀਂ ਸ਼ੁਰੂਆਤ ਕੀਤੀ ਹੈ ਨਾ, ਤੇ ਕਿਵੇਂ ਫਿਰ ਸਾਰਿਆਂ ਦੀ ਸੀਗੀ ਸੋਚ ਜਾਂ ਕਿਸ ਤਰ੍ਹਾਂ ਦੇ ਨਾਲ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਸਭ ਨਾਲੋਂ ਪਹਿਲਾਂ ਤਾਂ ਇਹੀ ਹੁੰਦਾ ਕੋਈ ਵੀ ਕੰਮ ਇਕੱਲੇ ਦਾ ਹੁੰਦਾ ਨਹੀਂ ਗਾ, ਇਹ ਸਾਰਿਆਂ ਨੇ ਦੋਸਤਾਂ ਨੇ ਰਲ ਮਿਲ ਕੇ ਸਾਡਾ ਸ਼ੁਰੂ ਕੀਤਾ ਹੈਗਾ। ਅਤੇ ਜਿਹਦੇ ਵਿੱਚ ਸਾਨੂੰ ਪਹਿਲਾਂ ਤਾਂ ਸ਼ੁਰੂ 'ਚ ਲੱਗਦਾ ਸੀਗਾ ਵੀ ਔਖਾ, ਪਰ ਇਹ ਤਾਂ ਹੁਣ ਜਿਵੇਂ ਸਾਰਿਆਂ ਦਾ ਸਹਿਯੋਗ ਮਿਲਦਾ, ਜਿਵੇਂ ਆਪਣੇ ਦੋਸਤ ਇਕੱਠੇ ਹੋਏ ਤਾਂ ਨਾਲ ਸਾਡੇ ਨਾਲ ਦੋਸਤਾਂ ਨਾਲ ਸ਼ਹਿਰ ਨਿਵਾਸੀ ਸਾਡਾ ਸਾਥ ਦੇਣ ਲੱਗੇ ਆ।
ਤੇ ਵਧੀਆ ਚੱਲ ਵੀ ਪਿਆ ਹੁਣ, ਰਿਸਪੌਂਸ ਵਧੀਆ।
ਹਾਂਜੀ ਬਈ, ਰਿਸਪੋਂਸ ਬਹੁਤ ਵਧੀਆ ਮਿਲ ਰਿਹਾ ਕਿਉਂਕਿ ਕਾਫੀ ਬੱਚੇ ਇੱਦਾਂ ਦੇ ਹੁੰਦੇ ਆ ਜੋ ਆਪਣਾ ਪੜ੍ਹਾਈ ਵਿੱਚ ਬਹੁਤ ਸਮਰੱਥ ਹੁੰਦੇ ਆ। ਜਦੋਂ ਉਹਨਾਂ ਨੂੰ ਇੱਥੋਂ ਫਰੀ ਬੁੱਕ ਮਿਲਦੀ ਹੈ ਤਾਂ ਉਹ ਆਪਣਾ ਸੁਪਨਾ ਪੂਰਾ ਕਰਦੇ ਆ।
ਕਈ ਵਾਰੀ ਇੱਦਾਂ ਹੁੰਦਾ ਨਾ, ਬੱਚਾ ਹੁਸ਼ਿਆਰ ਹੁੰਦਾ, ਉਹਨੂੰ ਪੜ੍ਹਨ ਦੇ ਵਿੱਚ ਰੁਚੀ ਵੀ ਹੁੰਦੀ ਹੈ, ਪਰ ਉਹ ਕੀ ਹੁੰਦਾ, ਹਾਲਾਤ ਅਜਿਹੇ ਹੁੰਦੇ ਨੇ ਕਿ ਉਹ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨਹੀਂ ਖਰੀਦ ਸਕਦਾ, ਉਸੇ ਕਾਰਨ ਉਹਦੀ ਪੜ੍ਹਾਈ ਛੁੱਟ ਜਾਂਦੀ ਹੈ।
ਹਾਂਜੀ ਬਾਈ, ਅੱਜ ਕਾਫੀ ਕਿਤਾਬਾਂ ਇੱਦਾਂ ਦੀਆਂ ਵੀ ਹੁੰਦੀਆਂ ਜੋ ਬਹੁਤ ਕੋਸਟਲੀ ਹੁੰਦੀਆਂ ਨੇ ਅਤੇ ਉਹ ਬੱਚਿਆਂ ਦੇ ਘਰ ਦੇ ਹਾਲਾਤ ਹੀ ਕੁਛ ਇੱਦਾਂ ਦੇ ਹੁੰਦੇ ਆ, ਉਹ ਬੁੱਕਸ ਨਹੀਂ ਲੈ ਸਕਦਾ ਹੈਗਾ। ਅਤੇ ਉਹ ਜਿਹਦੇ ਵਿੱਚ ਅਸੀਂ ਹੁਣ ਉਹ ਬੱਚੇ ਨੂੰ ਜਦੋਂ ਸਾਡੇ ਕੋਲ ਆਉਂਦਾ ਤਾਂ ਅਸੀਂ ਉਹਨੂੰ ਫਰੀ ਆਫ ਕੋਸਟ ਦਿੰਦੇ ਹਾਂ, ਉਸ ਵਿੱਚ ਕੋਈ ਪੈਸਾ ਨਹੀਂ ਲੈਂਦੇ ਗੇ। ਅਤੇ ਉਸ ਬੱਚੇ ਨੂੰ ਇਹ ਕਿਹਾ ਜਾਂਦਾ ਵੀ ਤੂੰ ਇੱਕ ਆਪਣੀ ਕਿਤਾਬ ਪੜ੍ਹ ਕੇ ਸਾਨੂੰ ਵਾਪਸ ਕਰ ਦੀ, ਅਸੀਂ ਉਹ ਤਾਂ ਕਿ ਹੋਰ ਬੱਚੇ ਦੇ ਕੰਮ ਆ ਸਕੇ। ਹਾਂਜੀ।
ਤੇ ਫਿਰ ਇਹ ਅੱਗੇ ਵੀ ਜਾਰੀ ਰਹੂਗੀ? ਇਸ ਤੋਂ ਅੱਗੇ ਵੀ ਕੁਝ ਸੋਚਿਆ ਵੀ ਹੋਰ ਵੀ ਤਰੀਕਿਆਂ ਦੇ ਨਾਲ ਕੋਈ ਮਦਦ ਕਰਨੀ ਹੈ?
ਹਾਂਜੀ, ਜਿਵੇਂ ਵੀ ਜਿਵੇਂ ਕਾਫੀ ਬੱਚਿਆਂ ਨੂੰ ਇੱਦਾਂ ਹੁੰਦਾ ਜੀ, ਜਿਵੇਂ ਬੂਟ ਦੀ ਜ਼ਰੂਰਤ ਹੈ ਜਾਂ ਕਿਸੇ ਬੱਚੇ ਨੂੰ ਇੱਦਾਂ ਹੁੰਦਾ ਵਰਦੀ ਦੀ ਜ਼ਰੂਰਤ ਜੋ ਨਹੀਂ ਲੈ ਸਕਦਾ, ਤਾਂ ਅਸੀਂ ਉਹਨਾਂ ਦਾ ਮਤਲਬ ਜਿੱਦਾਂ ਕਿ ਅਸੀਂ ਉਹਨਾਂ ਨੂੰ ਨੋਟ ਕਰਦੇ ਹਾਂ, ਤਾਂ ਕਾਫੀ ਸੱਜਣ ਇੱਦਾਂ ਦੇ ਹੁੰਦੇ ਜੋ ਉਹਨਾਂ ਦੀ ਹੈਲਪ ਕਰ ਦਿੰਦੇ ਆ। ਅਸੀਂ ਉਹਨਾਂ ਨੂੰ ਉਹਨਾਂ ਨਾਲ ਮਿਲਾ ਦਿੰਦੇ ਹਾਂ, ਉਹ ਬੱਚੇ ਨੂੰ ਉਹ ਸੱਜਣ ਨਾਲ ਮਿਲਾਈ ਦਾ ਤਾਂ ਉਹ ਆਪੇ ਹੀ ਹੈਲਪ ਇੱਦਾਂ ਅੱਗੇ ਤੋਂ ਅੱਗੇ ਵੱਧਦੀ ਜਾਂਦੀ ਹੈ।
ਤਾਂ ਇਹ ਸਨ ਮੁਕਤਸਰ ਦੇ ਨੌਜਵਾਨ ਜਿਨ੍ਹਾਂ ਨੇ ਮਿਲ ਕੇ ਇਹ ਜੋ ਬੈਂਕ ਆ ਉਹ ਚਲਾ ਰਹੇ ਨੇ। ਤਾਂ ਤਕਰੀਬਨ ਹੀ ਹਰ ਜੋ ਤੁਸੀਂ ਦੇਖ ਸਕਦੇ ਹੋ ਵੀ ਕਾਪੀਆਂ, ਜੋ ਕਿਤਾਬਾਂ ਨੇ, ਜੋ ਮਹਿੰਗੀਆਂ ਮਹਿੰਗੀਆਂ ਕਿਤਾਬਾਂ ਨੇ, ਉਹ ਵੀ ਇਸ ਬੈਂਕ ਤੋਂ ਮਿਲ ਜਾਂਦੀਆਂ ਨੇ। ਤਾਂ ਫ੍ਰੀ ਦੇ ਵਿੱਚ ਜੋ ਕਹਿ ਸਕਦੇ ਕਿ ਲੋੜਵੰਦ ਬੱਚੇ ਹੁੰਦੇ ਨੇ, ਵਿਦਿਆਰਥੀ ਹੁੰਦੇ ਨੇ, ਉਹ ਇੱਥੋਂ ਕਿਤਾਬਾਂ ਨੇ ਜੋ ਜ਼ਰੂਰਤ ਹੁੰਦੀ ਹੈ ਜਿਨ੍ਹਾਂ ਦੀ, ਉਹ ਕਿਤਾਬਾਂ ਲੈ ਜਾਂਦੇ ਨੇ ਤੇ ਜਿਨ੍ਹਾਂ ਦੇ ਕੋਲ ਜਿਸ ਤਰ੍ਹਾਂ ਦੇ ਨਾਲ ਕਲਾਸ ਪੂਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹ ਇੱਥੇ ਕਿਤਾਬਾਂ ਜਮ੍ਹਾਂ ਕਰਾ ਜਾਂਦੇ ਨੇ। ਤੇ ਇਸੇ ਤਰ੍ਹਾਂ ਹੀ ਜੋ ਸੰਯੋਗ ਆ ਜੋ ਬੈਂਕ ਇਹ ਚਲਾ ਰਹੇ ਨੇ। ਤਾਂ ਜੋ ਇਸ ਬੈਂਕ ਦੇ ਵਿੱਚ ਕਿਤਾਬਾਂ ਜਮ੍ਹਾਂ ਕਰਾਉਣ ਦੇ ਲਈ ਆਏ ਨੇ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ।
ਇਹ ਸਰਬਜੀਤ ਸਿੰਘ ਹੀ ਚਲਾਉਂਦੇ ਸੀਗੇ ਅਤੇ ਮੈਂ ਤਾਂ ਇੱਕ ਮੇਰੀ ਦੁਕਾਨ ਸੀ, ਇਹਨਾਂ ਨੇ ਬੇਕਰੀ ਵਾਲੀ ਲਈ ਸੀਗੀ ਰੈਂਟ 'ਤੇ, ਅਤੇ ਇੱਕ ਫਰੀ ਸੀ ਮੈਂ ਅਤੇ ਕਹਿੰਦੇ ਵੀ ਇੱਥੇ ਲੈ ਕੇ ਆਉਣੀ ਆ। ਇਹ ਦੁਕਾਨ ਇੱਥੇ ਲੈ ਕੇ ਆਏ ਅਤੇ ਮੈਂ ਫਰੀ ਸੀ, ਇਸ ਕਰਕੇ ਇੱਥੇ ਡਿਊਟੀ ਮੈਂ ਦੇਣ ਲੱਗ ਪਿਆ।
ਬੱਚੇ ਆਉਂਦੇ ਨੇ?
ਹਾਂ, ਬੱਚੇ ਬਹੁਤ ਆਉਂਦੇ ਜੀ, ਬੁੱਕਸ ਲੈ ਕੇ ਜਾਂਦੇ।
ਕਿਹੜੀਆਂ ਕਿਹੜੀਆਂ ਕਲਾਸਾਂ ਦੇ ਬੱਚੇ ਆਉਂਦੇ?
ਪਲੱਸ 1, ਪਲੱਸ 2, BA ਸਾਰੀਆਂ ਹੀ ਛੋਟੀਆਂ ਕਲਾਸਾਂ ਵੀ ਸਾਰੇ ਲੈ ਕੇ ਜਾਂਦੇ।
ਤਕਰੀਬਨ ਹਰ ਕਾਪੀ ਕਿਤਾਬ ਮਿਲ ਜਾਂਦੀ?
ਹਾਂਜੀ।
ਲੋਕਾਂ ਦਾ ਸਹਿਯੋਗ ਕਿੰਨਾ ਕੁ?
ਹੁਣ ਲੋਕਾਂ ਦਾ ਸਹਿਯੋਗ ਪੂਰਾ ਜੀ।
ਕਿਤਾਬਾਂ ਦੇ ਜਾਂਦੇ ਨੇ?
ਦੇ ਜਾਂਦੇ ਜੀ। ਲੋਕ ਕੰਪੀਟੀਸ਼ਨ ਵਾਲੀਆਂ ਵੀ ਹੋਰ ਮਹਿੰਗੀਆਂ ਮਹਿੰਗੀਆਂ ਬੁੱਕਸ ਦੇ ਕੇ ਜਾਂਦੇ।
ਕੀ ਕਹੋਗੇ?
ਮੈਂ ਤਾਂ ਇਹੀ ਕਹਿੰਦਾ ਵੀ ਮਤਲਬ ਜੋ ਲੋੜਵੰਦ ਜਿਹੜੇ ਬੁੱਕਸ ਲੈ ਜਾਂਦੇ ਆ ਅਤੇ ਜਿਹੜਾ ਵੀ ਕੋਈ ਜਿਹਦੇ ਕੋਲ ਫਾਲਤੂ ਹੈਗੀਆਂ ਅਤੇ ਉਹ ਇੱਥੇ ਸਾਨੂੰ ਇੱਥੇ ਡੋਨੇਟ ਕਰਕੇ ਜਾਇਆ ਕਰਨ। ਹੈਂ। ਐਡਰੈਸ ਡਾਕਟਰ ਕੇਹਰ ਸਿੰਘ ਚੌਂਕ, ਕੋਟਕਪੂਰਾ ਰੋਡ, ਬਾਈਪਾਸ।
ਮੇਰਾ ਨਾਮ ਅਨੂ ਬਾਲਾ ਹੈ, ਮੈਂ ਭੁੱਲਰ ਤੋਂ ਆਈ ਹਾਂ ਜੀ। ਮੈਂ ਰੀਸੈਂਟਲੀ ਆਪਦੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਹੈ ਅਤੇ ਮੇਰੀਆਂ ਬੁੱਕਸ ਪਈਆਂ ਸੀ ਐਂਡ ਜਦ ਮੈਨੂੰ ਪਤਾ ਲੱਗਿਆ ਕਿ ਇੱਥੇ ਇੱਕ ਫਰੀ ਬੈਂਕ ਬੁੱਕਸ ਖੁੱਲ੍ਹੀਆਂ ਹੋਈਆਂ ਤਾਂ ਮੈਨੂੰ ਬਹੁਤ ਵਧੀਆ ਲੱਗਿਆ, because ਜਿਹੜੇ ਬੱਚੇ ਨਹੀਂ ਅਫੋਰਡ ਕਰ ਸਕਦੇ, ਇਹ ਵਧੀਆ ਕੰਟਰੀਬਿਊਟ ਕਰ ਰਹੇ ਨੇ ਸੁਸਾਇਟੀ ਲਈ। ਸੋ that's why ਮੈਂ ਵੀ ਸੋਚਿਆ ਕਿ ਮੇਰਾ ਵੀ ਥੋੜ੍ਹਾ ਜਿਹਾ ਕੰਟਰੀਬਿਊਸ਼ਨ ਹੋਵੇ ਇਸ ਵਿੱਚ and I'm feeling very glad. ਹਾਂਜੀ, ਆਫ ਕੋਰਸ ਮੈਨੂੰ ਲੱਗਦਾ because ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ, ਲਾਈਕ ਪੂਅਰ ਫੈਮਲੀਜ਼, ਜਿਹੜੇ ਬਿਲਕੁਲ ਵੀ ਨਹੀਂ ਅਫੋਰਡ ਕਰ ਸਕਦੇ, ਉਹਨਾਂ ਲਈ ਬਹੁਤ ਵਧੀਆ, because talent ਤਾਂ ਹਰੇਕ ਵਿੱਚ ਹੈਗਾ। ਸੋ ਅਗਰ ਜੇ ਉਹਨਾਂ ਨੂੰ ਬੁੱਕਸ ਮਿਲ ਰਹੀਆਂ ਨੇ ਤਾਂ I think ਇਹ ਬਹੁਤ ਵਧੀਆ ਗੱਲ ਹੈਗੀ ਆ।
ਹਾਂਜੀ, ਆਪਾਂ ਦੇਖਦੇ ਹਾਂ because ਕਈ ਵਾਰੀ ਜਿਹੜੇ ਬੱਚੇ ਨਹੀਂ ਅਫੋਰਡ ਕਰ ਸਕਦੇ ਤਾਂ ਉਹਨਾਂ ਨੂੰ ਫਿਰ ਜਾਂ ਮਜ਼ਦੂਰੀ ਕਰਨੀ ਪੈਂਦੀ ਹੈ ਜਾਂ ਕਿਸੇ ਹੋਰ ਕੰਮ 'ਤੇ ਲੱਗਣਾ ਪੈਂਦਾ, because books ਤੋਂ ਹੀ ਆਪਾਂ ਮੋਸਟਲੀ ਆਪਣੀ ਨੌਲੇਜ ਲੈਣੀ ਆ ਐਂਡ ਇੱਥੇ ਹਰੇਕ ਕਾਈਂਡ ਦੀਆਂ ਬੁੱਕਸ ਮਿਲਦੀਆਂ। ਲਾਈਕ ਲਾਸਟ ਈਅਰ ਪਹਿਲਾਂ ਜਦੋਂ ਮੈਂ ਇੱਥੇ ਦੇਣ ਆਈ ਤਾਂ ਉਦੋਂ ਮੈਨੂੰ ਪਤਾ ਲੱਗਿਆ ਕਿ ਹੋਰ ਵੀ ਬਹੁਤ ਬੱਚੇ ਨੇ ਜਿਹੜੇ ਇੱਥੋਂ ਲੈ ਕੇ ਜਾਂਦੇ ਨੇ। ਸੋ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਨਾਮ ਮੇਰਾ ਜਤਿੰਦਰ ਸਿੰਘ ਬੇਦੀ ਹੈ ਜੀ, ਡਾਇਰੈਕਟਰ A1 toppers academy, ਜੋ ਅਸੀਂ ਸ਼੍ਰੀ ਮੁਕਤਸਰ ਸਾਹਿਬ ਵਿੱਚ ਬਠਿੰਡਾ ਰੋਡ, ਗੁਰੂ ਤੇਗ ਬਹਾਦਰ 7 ਨੰਬਰ ਗਲੀ ਦੇ ਵਿੱਚ ਚਲਾ ਰਹੇ ਹਾਂ ਜੀ। ਸਾਡੇ ਕੋਲ ਬੱਚੇ ਤਕਰੀਬਨ ਹਰ ਸਾਲ ਦੇ ਵਿੱਚ 200 250 ਬੱਚਾ ਮੈਡੀਕਲ, ਨਾਨ ਮੈਡੀਕਲ ਦੇ ਵਿੱਚ ਅਪੀਅਰ ਹੁੰਦਾ। ਜਿਹੜੇ ਬੱਚੇ ਸਾਡੇ ਕੋਲ ਮੈਡੀਕਲ, ਨਾਨ ਮੈਡੀਕਲ ਦੇ ਵਿੱਚ ਫੀਸਾਂ ਪੇ ਨਹੀਂ ਕਰ ਸਕਦੇ, ਅਸੀਂ ਬੁੱਕਸ ਨਹੀਂ ਲੈ ਸਕਦੇ, ਅਸੀਂ ਉਹਨਾਂ ਨੂੰ ਫ੍ਰੀ ਆਫ ਕੋਸਟ ਪੜ੍ਹਾਉਂਦੇ ਹਾਂ। ਅਤੇ ਅਸੀਂ ਇੱਕ ਬੁੱਕ ਬੈਂਕ ਹੈ ਜਿਹੜਾ ਆਪਣਾ ਕੋਟਕਪੂਰਾ ਰੋਡ 'ਤੇ ਨਵ ਬੇਕਰ ਦੇ ਨਾਲ ਹੈ, ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਜਿਹੜੇ ਬੱਚੇ ਬੁੱਕਸ ਨਹੀਂ ਲੈ ਸਕਦੇ, ਜਿਹੜੀਆਂ ਸਾਡੇ ਕੋਲ ਐਕਸਟਰਾ ਬੁੱਕਸ ਵੀ ਆਉਂਦੀਆਂ, ਉਹ ਅਸੀਂ ਇਹਨਾਂ ਨਾਲ ਐਕਸਚੇਂਜ ਕਰਾ ਕੇ ਉਹਨਾਂ ਬੱਚਿਆਂ ਨੂੰ ਅਸੀਂ ਜਿਹੜੀਆਂ ਫ੍ਰੀ ਬੁੱਕਸ ਹੈ ਅਸੀਂ ਇੱਥੋਂ ਪ੍ਰੋਵਾਈਡ ਕਰ ਦਿੰਦੇ ਹਾਂ। ਇਹ ਬੜੀ ਵਧੀਆ ਜਿਹੜੀ ਸੇਵਾ ਸਰਬਜੀਤ ਸਿੰਘ ਹੈ, ਜਿਹੜੇ ਨਵ ਬੇਕਰ ਵੀ ਚਲਾ ਰਹੇ ਨੇ ਅਤੇ ਇੱਕ ਬੁੱਕ ਬੈਂਕ ਵੀ ਚਲਾ ਰਹੇ ਹੈ। ਅਸੀਂ ਉਹਨਾਂ ਨਾਲ ਫਿਰ ਲੈ ਕੇ ਜਿਹੜੀਆਂ ਬੁੱਕਸ ਆ ਉਹਨਾਂ ਬੱਚਿਆਂ ਤੱਕ ਪਹੁੰਚਾਉਂਦੇ ਹਾਂ, ਜਿਹੜੇ ਬੱਚੇ ਆ ਜਿਹੜੇ ਉਹ ਅਫੋਰਡ ਨਹੀਂ ਕਰਦੇ, ਜਿਹੜੇ ਬੁੱਕਸ ਨਹੀਂ ਲੈ ਸਕਦੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।